ਦੇਖੋ ਸਾਥੀਓ, ਅੱਜ ਦੀ ਜਿਹੜੀ ਮੀਟਿੰਗ ਸੀ ਸਾਡੀ ਸੰਯੁਕਤ ਮੋਰਚਾ ਆਲ ਇੰਡੀਆ ਵੱਲੋਂ 6 ਮੈਂਬਰੀ ਕਮੇਟੀ ਦੀ ਮੀਟਿੰਗ ਸੀ, ਜਿਹੜੀਆਂ ਖਨੌਰੀ ਤੇ ਸ਼ੰਭੂ ਬਾਰਡਰ ਤੇ ਦੋ ਕੇਕੇਐਮ ਤੇ ਸੰਯੁਕਤ ਮੋਰਚਾ ਗੈਰ ਰਾਜਨੀਤਿਕ ਸਾਥੀਆਂ ਨਾਲ ਸਾਂਝੀ ਮੀਟਿੰਗ ਰੱਖੀ ਸੀ ਅਸੀਂ, ਕਿਉਂਕਿ ਜਿਹੜਾ ਉਹਨਾਂ ਤੇ ਜ਼ਬਰ ਢਾਇਆ, ਇਹਦੇ ਸੰਬੰਧ ਦੇ ਵਿੱਚ ਅਗਲੇ ਕੀ ਐਕਸ਼ਨ ਹੋਣ, ਕੀ ਪ੍ਰੋਗਰਾਮ ਹੋਣ ਤੇ ਵਿਚਾਰ ਚਰਚਾ ਵਾਸਤੇ ਸਾਡੀ ਇਹ ਮੀਟਿੰਗ ਰੱਖੀ ਸੀ। ਪਰ ਉਹ ਸਾਥੀਆਂ ਨੂੰ, ਕਿਉਂਕਿ ਸਾਡਾ ਸੰਪਰਕ ਬਲਦੇਵ ਸਿੰਘ ਜੀਰਾ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਦੇ ਪ੍ਰਧਾਨ ਨਾਲ ਹੋਇਆ ਸੀ, ਉਹਨਾਂ ਨਾਲ ਸਾਡੀ 25 ਤਰੀਕ ਤੈਅ ਸੀ ਇੱਥੇ ਕਿਸਾਨ ਭਵਨ, ਇੱਥੇ ਆਪਣੇ ਤਰਕਸ਼ੀਲ ਭਵਨ 'ਚ। ਅੱਜ ਉਹਨਾਂ ਨੂੰ ਕਿਸੇ ਕਿਸਮ ਦਾ ਹੋਰ ਸਾਥੀਆਂ ਨੂੰ ਡਿੱਕਾ ਹੋ ਗਿਆ, ਦੂਜੇ ਸਾਥੀਆਂ ਨੂੰ ਉੱਧਰ ਜਾ ਕੇ ਕੋਈ ਮੀਟਿੰਗ ਮੂਟਿੰਗ ਉਹ ਕਰ ਰਹੇ ਨੇ, ਜਿਹਦੇ ਕਰਕੇ ਉਹਨਾਂ ਦੀ ਹੁਣ ਇਨਫੋਰਮੇਸ਼ਨ ਆਈ ਹੈ ਵੀ ਅਸੀਂ ਜਿਹੜਾ 28 ਤਰੀਕ ਵਾਲਾ ਪ੍ਰੋਗਰਾਮ ਹੈ ਸੰਯੁਕਤ ਮੋਰਚਾ ਆਲ ਇੰਡੀਆ ਦਾ, ਜਿਹੜਾ ਸਾਰੇ ਜ਼ਿਲ੍ਹਾ ਹੈੱਡਕੁਆਟਰਾਂ ਤੇ ਪੂਰੇ ਭਾਰਤ ਦੇ ਵਿੱਚ ਹੋ ਰਿਹਾ, ਅਸੀਂ ਉਹਦੇ ਵਿੱਚ ਸ਼ਮੂਲੀਅਤ ਕਰਾਂਗੇ ਤੇ ਆਪਾਂ ਜਾਣੀ ਫੇਰ ਦੁਬਾਰਾ ਉੱਥੇ ਬੈਠ ਕੇ ਮੀਟਿੰਗ ਕਰਾਂਗੇ। ਉਹਨਾਂ ਦਾ ਸੁਨੇਹਾ ਆਇਆ ਸਾਨੂੰ ਤੇ ਇਸ ਪਰਪਜ਼ ਨਾਲ ਅਸੀਂ ਇੱਥੇ ਇਕੱਠੇ ਹੋਏ ਸੀ।
ਸਰ, ਅੱਜ ਜਿਹੜੀ ਮੀਟਿੰਗ ਹੋਈ ਹੈ, ਉਹਦੇ ਵਿੱਚ ਕੀ ਫੈਸਲਾ ਲਿੱਤਾ ਗਿਆ?
ਅੱਜ ਦੀ ਮੀਟਿੰਗ ਦੇ ਵਿੱਚ ਹੁਣ ਅਸੀਂ 6 ਮੈਂਬਰੀ ਕਮੇਟੀ ਵੱਲੋਂ ਹੀ ਆਏ ਆ, ਤਿੰਨ ਸਾਥੀ ਆਏ ਆ, ਚੌਥਾ ਝੰਡਾ ਸਿੰਘ ਜੇਠੂਕੇ ਆ, ਤਿੰਨ ਅਸੀਂ ਆ ਤੇ ਮੁਕੇਸ਼ ਜੀ ਨੇ ਆਪਣੇ ਰਾਜੇਵਾਲ ਗਰੁੱਪ ਤੋਂ, ਇੱਧਰ ਰਮਿੰਦਰ ਪਟਿਆਲਾ ਜੀ ਨੇ ਕਿਰਤੀ ਕਿਸਾਨ ਯੂਨੀਅਨ ਤੋਂ, ਮੈਂ ਜੋਗਿੰਦਰ ਸਿੰਘ ਉਗਰਾਹਾਂ ਤੇ ਝੰਡਾ ਸਿੰਘ ਜੇਠੂਕੇ, ਅਸੀਂ ਚਾਰ ਸਾਥੀ ਆਏ ਹਾਂ ਸੰਯੁਕਤ ਮੋਰਚੇ ਦੀਆਂ ਜਥੇਬੰਦੀਆਂ ਵੱਲੋਂ ਗੱਲ ਇੱਧਰ ਕਰਨ ਦੀ ਖਾਤਰ। ਤੇ ਅਸੀਂ ਸਮਝਦੇ ਹਾਂ ਵੀ ਜਿੰਨਾ ਚਿਰ ਤੱਕ ਆਹ ਜ਼ਬਰ ਵਾਲੀ ਮਸਲੇ ਦੇ ਉੱਤੇ ਸਰਕਾਰ ਨੇ ਜਿੰਨਾ ਇਹ ਜ਼ਬਰ ਕੀਤਾ ਹੈ, ਉਹਦੇ ਤੇ ਸਰਕਾਰ ਸਾਰੀਆਂ ਟਰਾਲੀਆਂ ਦੇ ਵਿੱਚੋਂ ਜਿਹੜਾ ਗੁੰਮ ਹੋਇਆ ਸਮਾਨ ਹੈ ਉਹਦਾ ਭਰਪਾਈ ਨਹੀਂ ਕਰਦੀ ਤੇ ਜਿਹੜੇ ਜੇਲ੍ਹਾਂ 'ਚ ਬੰਦ ਕੀਤੇ ਸਾਥੀ ਨੇ ਉਹਨਾਂ ਨੂੰ ਪੂਰਾ ਰਿਹਾ ਨਹੀਂ ਕਰਦੀ, ਤੇ ਓਨਾ ਚਿਰ ਤੱਕ ਅਸੀਂ ਇਸ ਜ਼ਬਰ ਵਾਲੇ ਮਸਲੇ ਤੇ ਵਿਚਾਰ ਚਰਚਾ ਕਰਕੇ ਐਕਸ਼ਨ ਕਰਦੇ ਰਹਾਂਗੇ। ਤੇ ਅਸੀਂ ਇਸ ਗੱਲ ਨੂੰ ਇਸ ਮੰਨ ਕੇ ਕਿ ਅਸੀਂ ਕਿਸੇ ਇੱਕ ਜਥੇਬੰਦੀ ਦੇ ਇੱਕ ਫੋਰਮ ਤੇ ਉਸ ਜ਼ਬਰ ਨੂੰ ਨਹੀਂ ਹੋਇਆ, ਅਸੀਂ ਇਹ ਮੰਨਾਂਗੇ ਵੀ ਕਿਸਾਨ ਮੂਵਮੈਂਟ ਤੇ ਇਹ ਜ਼ਬਰ ਹੋਇਆ। ਇਸ ਨੂੰ ਮੰਨਦੇ ਹੋਏ ਅਸੀਂ ਅੱਗੇ ਉਦਮ ਤੇ ਵਧੇ ਹੋਏ ਹਾਂ। 19 ਤਰੀਕ ਨੂੰ ਇਹ ਜ਼ਬਰ ਹੋਇਆ, 20 ਤਰੀਕ ਨੂੰ ਅਸੀਂ ਸਾਰੇ ਪੰਜਾਬ ਦੇ ਵਿੱਚ ਅਰਥੀਆਂ ਫੂਕੀਆਂ ਨੇ ਤੇ ਉਸ ਤੋਂ ਬਾਅਦ ਅਸੀਂ ਮੀਟਿੰਗ ਕਰਕੇ ਜਿਹੜਾ ਇਹ ਪ੍ਰੋਗਰਾਮ 28 ਵਾਲਾ ਉਹ ਆਲ ਇੰਡੀਆ ਪੱਧਰ ਦਾ ਲਿਆ। ਤੇ ਇਸੇ ਸੰਬੰਧ ਦੇ ਵਿੱਚ ਹੀ ਅਸੀਂ ਜਿਹੜੀ 21 ਤਰੀਕ ਵਾਲੀ ਪੰਜਾਬ ਸਰਕਾਰ ਨਾਲ ਮੀਟਿੰਗ ਹੈ ਉਹ ਕੈਂਸਲ ਕਰਕੇ 26 ਵਾਲਾ ਵੀ ਜਿਹੜੀ ਮੁਲਤਵੀ ਕਰਕੇ 28 ਵਾਲਾ ਰੱਖਿਆ, ਜਾਣੀ ਸਾਰੇ ਧਿਆਨ ਛੱਡ ਕੇ ਪਾਸੇ ਅਸੀਂ ਜ਼ਬਰ ਵਾਲੇ ਇਸ਼ੂ ਤੇ ਐਕਸ਼ਨ ਕਰ ਰਹੇ ਹਾਂ।